ਤੂੰ ਉੱਥੇ ਨੂੰ ਚੱਲ, ਮੈਂ ਇੱਧਰ ਨੂੰ ਪਹਿਲਾਂ ਪਹੁੰਚਾ ਦੇਣਾ।
ਚੱਲ ਫਿਰ ਲਾ ਲਾ ਸ਼ਰਤ, ਖੜ ਜਾ ਫਿਰ।
ਲਾ ਸ਼ਰਤ, ਸ਼ਰਤ ਲਾ ਬਰਗਰ ਦੀ ਹੈ। ਤੇਰਾ ਸਾਫ ਰੋਡ, ਮੇਰਾ ਗੰਨਾ ਵੀ ਆਂਦਾ, ਮੈਂ ਜਾਣਾ ਵੀ ਟੁੱਟੇ ਵੇ ਰੋਡ ਨੂੰ।
ਚੱਲ ਲਾ ਲਾ ਸ਼ਰਤ ਫਿਰ।
ਲਾ ਸ਼ਰਤ, ਬਰਗਰ ਨਹੀਂ ਆਉਂਦਾ, ਕਿੱਧਰ ਜਾਊਂਗਾ?
ਲਾ ਲਾ। ਮੈਂ ਬੇਲੇ ਨੂੰ।
ਮੈਂ ਇੱਧਰ ਨੂੰ, ਮੈਂ ਤੇਰੇ ਪਹਿਲਾਂ ਐਂਟਰ ਹੋ ਜਾਣਾ।
ਹਾਂ ਬਸ ਠੀਕ ਹੈ, ਲਾ ਲਾ।
ਮੈਂ ਲਾ ਸ਼ਰਤ, ਬਰਗਰ ਨਹੀਂ ਦੇਖਦੇ ਤੇ ਵੀਡੀਓ ਬਣਾ ਲਈ ਮੇਰਾ।
ਬਸ ਠੀਕ ਹੈ, ਸ਼ਰਤ ਲਾ ਕੇ ਰਾਜੂ, ਇਹ ਕਿਹੜਾ ਮੈਂ ਦੂਜੀ ਸਾਈਡ ਨੂੰ ਜਾਣਾ, ਮੈਂ ਇੱਧਰ ਨੂੰ ਜਾਣਾ।
ਮੈਂ ਆ ਜਾ।
ਲਓ ਜੀ ਬਾਈ, ਮੋਰਿੰਡਾ ਸ਼ਹਿਰ ਪਹੁੰਚ ਗਏ। ਦੇਖਦੇ ਆ ਵੀ ਜੱਗਾ ਹੁਣ ਆਇਆ ਜਾਂ ਨਹੀਂ ਆਇਆ।
ਇਹਦਾ ਹੱਕ ਨਹੀਂ ਸੁਣਦਾ ਓ ਸਰਜੀਤ ਓਏ।
ਜੇ ਗੱਲ ਤਾਂ ਸੁਣ, ਕਿਹੜੀ ਕਿਹੜੀ ਚੀਜ਼ ਪਾਏ?
ਹਾਂ, ਪਹਿਲਾਂ ਆਏ LB ਚ, ਫਿਰ ਆਏ ਹੈਵੇ ਚ, ਫਿਰ ਆਏ ਟਰੈਕਟਰ ਪਰ।
LP ਟਰੈਕਟਰ। ਹੁਣ ਇੱਥੇ ਤੇਰੀ ਪਤਾ ਲਾ
ਹੁਣ ਦੇਖਦੇ ਕਿਹੜਾ ਕਿਹੜਾ ਮਿੱਤਰ ਦਾ ਉਹਦੇ ਕਮਰੇ ਤੁਰ ਕੇ ਜਾਣਾ ਪੈਣਾ।
ਆ ਰੋਡ ਤੋਂ ਜਾਂਦਾ ਵੀ ਹੈ ਨਹੀਂ ਕੋਈ ਬਈ। ਲਓ ਜੀ ਬਾਈ, ਹੀਲਾ ਹੋਇਆ ਨਹੀਂ, ਮਾੜਾ ਟਾਈਮ ਆਇਆ ਨਾ, ਫਿਰ ਤੁਰ ਕੇ ਹੋ ਲਏ। ਇੱਕ ਬਾਈ ਮਿਲਿਆ ਤਾਂ ਵਿਚਾਰਾ, ਉਹਦਾ ਵੀ ਤੇਲ ਮੁੱਕਿਆ ਪਿਆ ਹੈ ਜੱਗੇ। ਬਾਈ ਜੱਗੇ ਦੇ ਟਰਾਲੇ ਖਾਲੀ ਹੁੰਦੇ ਹੁੰਦੇ ਟ੍ਰੇਨ ਇਹਦੀ ਚੈਨ ਦੀ ਸਪੀਡ ਵੱਧ ਗਈ ਦੇਖੋ। ਜੇ ਇੰਨੀ ਕੁ ਸਪੀਡ ਹੋਵੇ ਨਹੀਂ ਯਾਰ ਫਿਰ। ਲਓ ਜੀ ਬਾਈ, ਮਿੱਲ ਨੂੰ ਜਾਣ ਦੀ ਤਿਆਰੀ ਸ਼ਾਮ ਟਾਈਮ। ਇੱਧਰ ਆਪਣੇ ਵਾਲਾ ਘੋੜਾ, ਉਧਰ ਜੱਗਾ। ਉਹ ਦੂਆ ਟਰੈਕਟਰ ਲਿਆਉਣਾ ਤਾਂ।
ਨਹੀਂ, ਇਹ ਪਾਇਆ ਵਾ ਤਾਂ ਕਰਾਹ ਮਾਰ ਕੇ ਆਇਆ, 14 ਘੰਟੇ 13 ਘੰਟੇ ਲਾ ਕੇ ਆਇਆ।
ਹਾਂ ਅੱਛਾ, ਹਾਂ ਹੁਣ
ਰਾਤ ਵੀ 12 ਵੱਜ ਗਏ। ਹੁਣ ਫੇਰ ਮਿਲਣ ਨੂੰ ਜੀ ਨਹੀਂ ਲੱਗਦਾ, ਘਰ ਜੀ ਨਹੀਂ ਲੱਗਦਾ।
ਸੌਣਾ ਨਹੀਂ ਹੈਗਾ। ਉਹ ਮੇਰੇ ਘਰ ਦੇ ਵੀ ਕਹਿੰਦੇ ਅੱਜ ਆਈ ਨਾ, ਮੈਂ ਚੱਲ ਨਹੀਂ ਆਉਂਦਾ।
ਲਾ ਮੁੜੇ ਆਉਣਾ ਆਪਾਂ ਨੇ, ਮੁੜੇ ਆਉਣਾ।
ਹਾਂ ਮੁੜਨਾ ਕਾਹਦੇ ਆ?
ਉੱਥੇ ਤਾਂ 150 ਟਰਾਲੀ ਆਪਣੇ ਮੂਹਰੇ, ਉੱਥੇ ਤਾਂ ਸਾਡੇ ਹਸ਼ਵੀਰ ਹੈਗਾ।
ਚੱਲ ਦੇਖਦੇ ਕਿਆ ਬਣਦਾ, ਚੱਲ ਦੇਖਦੇ ਆ। ਹਾਂ ਰੱਖ ਦੇ ਬਾਈ, ਖਬਰੇ ਮੁੜ ਵੀ ਸਕਦੇ ਆ,
ਮੁੜੇ ਆਉਣਾ, ਮੁੜੇ ਆਉਣਾ।
ਬਾਕੀ ਦੇਖਦੇ ਆ ਮੌਕਾ।
ਜੇ ਆਪਾਂ ਜਾਂਦੇ 12 1 ਵਜੇ ਫੇਰ ਨਹੀਂ ਤਾਂ ਮੁੜਨਾ।
ਕਾਹਦੇ?
ਹੁਣ ਤਾਂ 150 ਟਰਾਲੀ ਹੋ ਗਈ, ਮੈਂ ਪੁੱਛਿਆ ਤਾਂ ਸੀ ਨੂੰ।
ਹਾਂ
ਹੁਣ ਨਹੀਂ ਫਾਇਦਾ, ਕੱਲ ਨੂੰ ਰਾਤ ਨੂੰ ਵਾਰੀ ਆਉਣੀ ਆ। ਕੱਲ ਨੂੰ ਦੁਪਹਿਰ ਨੂੰ ਤੂੰ ਜਾਊਂਗਾ, ਮੈਂ ਦਿਨੇ ਜਾਊਂਗਾ, ਤੂੰ ਕੱਲ ਸ਼ਾਮ ਨੂੰ ਆਊਂਗਾ।
ਚੱਲ ਦੇਖਦੇ ਆ। ਹਾਂ ਓਕੇ ਆ,
ਓਕੇ ਜੀ।
ਚੱਲ ਚਮਕੌਰ ਨੂੰ ਜਾਣਾ ਹੈ ਫੇਰ ਤਾਂ ਕਿਹਾ ਦੂਰ ਹੋਵੇ ਬੇਸ਼ੱਕ ਕੋਈ 10 ਕਿਲੋ ਕਿਆ ਹੈ, ਚਮਕੌਰ ਤੇ 13 ਕਿਲੋਮੀਟਰ ਹੈ।
ਜਿਹੜਾ ਪੈਂਦਾ 10 ਕਿਲੋਮੀਟਰ ਦਾ ਫਰਕ ਆ, ਉਹ ਹੁਣ ਚ ਨਹੀਂ ਆਉਂਦਾ ਹੈਗਾ।
ਚਮਕੌਰ ਨੂੰ ਵਧੀਆ ਏ, ਤੇਰੇ ਟਾਇਰ ਬਾਹਰ, ਇਹਦੇ ਟਾਇਰ ਅੰਦਰ ਹੈ।
ਤੂੰ ਉੱਥੇ ਨੂੰ ਚੱਲ, ਮੈਂ ਇੱਧਰ ਨੂੰ ਪਹਿਲਾਂ ਪਹੁੰਚਾ ਦੇਣਾ।
ਚੱਲ ਫਿਰ ਲਾ ਲਾ ਸ਼ਰਤ, ਖੜ ਜਾ ਫਿਰ।
ਲਾ ਸ਼ਰਤ, ਸ਼ਰਤ ਲਾ ਬਰਗਰ ਦੀ ਹੈ। ਤੇਰਾ ਸਾਫ ਰੋਡ, ਮੇਰਾ ਗੰਨਾ ਵੀ ਆਂਦਾ, ਮੈਂ ਜਾਣਾ ਵੀ ਟੁੱਟੇ ਵੇ ਰੋਡ ਨੂੰ।
ਚੱਲ ਲਾ ਲਾ ਸ਼ਰਤ ਫਿਰ।
ਲਾ ਸ਼ਰਤ, ਬਰਗਰ ਨਹੀਂ ਆਉਂਦਾ, ਕਿੱਧਰ ਜਾਊਂਗਾ?
ਲਾ ਲਾ। ਮੈਂ ਬੇਲੇ ਨੂੰ।
ਮੈਂ ਇੱਧਰ ਨੂੰ, ਮੈਂ ਤੇਰੇ ਪਹਿਲਾਂ ਐਂਟਰ ਹੋ ਜਾਣਾ।
ਹਾਂ ਬਸ ਠੀਕ ਹੈ, ਲਾ ਲਾ।
ਮੈਂ ਲਾ ਸ਼ਰਤ, ਬਰਗਰ ਨਹੀਂ ਦੇਖਦੇ ਤੇ ਵੀਡੀਓ ਬਣਾ ਲਈ ਮੇਰਾ।
ਬਸ ਠੀਕ ਹੈ, ਸ਼ਰਤ ਲਾ ਕੇ ਰਾਜੂ, ਇਹ ਕਿਹੜਾ ਮੈਂ ਦੂਜੀ ਸਾਈਡ ਨੂੰ ਜਾਣਾ, ਮੈਂ ਇੱਧਰ ਨੂੰ ਜਾਣਾ।
ਮੈਂ ਆ ਜਾ।
ਚੱਲ
ਮੈਂ ਨਾਲੇ ਹੌਲੀ ਜਾਣਾ।
ਮੈਂ ਵੀ ਹੌਲੀ ਹੋ ਜਾਣਾ ਏ। ਇਹ ਕਿਆ ਕੰਮ ਹੋ ਗਿਆ ਰਾਜੂ ਯਾਰ, ਇਹ ਤਾਂ ਸ਼ਰਤ ਵਾਲਾ ਕੰਮ ਹੋ ਗਿਆ, ਪੁੱਠਾ ਕੰਮ ਹੋ ਗਿਆ ਆ। ਹੌਲੀ ਜਾਂਦਾ ਏ। ਚੰਗਾ
ਚੰਗਾ ਜੀ ਚੰਗਾ।
ਉਹੀ ਕੰਮ ਹੋ ਗਿਆ ਬਾਈ, ਜੱਗਾ ਦੂਜੀ ਸਾਈਡ ਨੂੰ ਲੰਘ ਗਿਆ, ਮੈਂ ਦੂਜੀ ਸਾਈਡ ਨੂੰ।
ਆਪਾਂ ਨੇ ਬੇਲੇ ਦੇ ਚਮਕੌਰ, ਉਹਨੇ ਰੋਪੜ ਕੰਨੀ ਨੂੰ ਪਾ ਲਿਆ। ਬਾਕੀ ਦੇਖਦੇ ਭਾਈ ਹੁਣ ਕਿਹੜਾ ਨਿੱਤਰਦਾ ਏ। ਜਾਣਾ 1500 ਚੱਕਰਾਂ ਪਰੇ ਬਾਈ, ਕਾਹਲੀ ਕਰੇ ਦਾ ਕੋਈ ਫਾਇਦਾ ਨਹੀਂ ਹੈਗਾ। ਲਓ ਜੀ ਬਾਈ, ਮੋਰਿੰਡਾ ਸ਼ਹਿਰ ਪਹੁੰਚ ਗਏ। ਦੇਖਦੇ ਆ ਵੀ ਜੱਗਾ ਹੁਣ ਆਇਆ ਜਾਂ ਨਹੀਂ ਆਇਆ। ਆਪਾਂ ਸ਼੍ਰੀ ਚਮਕੌਰ ਸਾਹਿਬ ਕੰਨੀ ਨੂੰ ਆਏ ਆ, ਜੱਗਾ ਆਇਆ ਬਾਈ ਦੂਜੀ ਸਾਈਡ ਨੂੰ ਤੇ ਆਪਣੇ ਮੂਹਰੇ ਇੱਕ ਟਰਾਲਾ ਜਾ ਰਿਹਾ ਤੇ ਆਪਾਂ ਵੀ ਹੁਣ ਹੌਲੀ ਕਰ ਲਿਆ ਬਾਈ। 1500 ਚੱਕਰਾਂ ਪਰ ਤੇ ਪਹਿਲਾਂ, ਹੁਣ 1000 ਚੱਕਰਾਂ 'ਤੇ ਕਰ ਲਿਆ। ਚਮਕੌਰ ਵਾਲੇ ਰੋਡ ਤੇ ਮੋਰਿੰਡੇ ਵਾਲੇ ਰੋਡ ਨੂੰ ਮੋੜ ਕੇ ਬਾਈ ਰੋਪੜ ਵਾਲੇ ਨੂੰ ਪਾ ਲਿਆ। ਬਾਈ 1 ਕਿਲੋਮੀਟਰ 'ਤੇ ਮਿੱਲ ਕਹਿੰਦੇ ਆ, ਬਸ ਬਰਾਬਰ ਜਿਹੀ ਟੱਕਰਾ ਹੋਣਾ। ਬਾਕੀ ਹੁਣ ਮੌਕੇ 'ਤੇ ਪਤਾ ਲੱਗੂਗਾ। ਇਹ ਗੱਲ ਹੋ ਗਈ ਬਾਈ, ਮੈਨੂੰ ਲੱਗਦਾ ਜੱਗਾ ਕਹਿੰਦਾ ਮੈਂ ਪਹੁੰਚ ਗਿਆ ਦਿੱਤੇ ਪਹਿਲਾਂ। ਬਾਈ ਰੋਪੜ ਨੂੰ ਨੇੜੇ ਪੈਂਦਾ ਏ, ਮੰਨੋ ਜਾਂ ਨਾ ਮੰਨੋ, ਇਹ ਕੰਮ ਹੋ ਗਿਆ। ਆਹ ਨੇ ਨੱਚਦਾ। ਉਹ ਜੱਗੇ, ਉਹ ਆਹ ਟਰਾਲੀ ਵਾਲੇ ਨੇ ਲੇਟ ਕਰਾਤਾ। ਉਹੀ ਨਹੀਂ 20 ਮਿੰਟ ਹੋਏ। ਚਾ ਸਟੇਟਸ ਦੇਖਦਾ ਲਿਖਾ
ਭੈਣ ਦਾ ਫੁੱਦੂ ਆ।
ਬੁੱਧੂ ਆ।
ਮੈਂ ਹਰਜਿੰਦਰ ਕੋ ਖੜਿਆ ਨਾਲੇ 10 ਮਿੰਟ ਲਾਈਟਾਂ 'ਤੇ, ਉਹ ਹਰਜਿੰਦਰ ਮਿਲ ਗਿਆ ਵਾ।
ਉਹ ਆਏ ਨਹੀਂ ਖੜਿਆ ਖੜਿਆ
ਖੜ ਜਾ ਖੜ ਜਾ, ਅੱਜ ਸ਼ੋਅ ਨਹੀਂ ਹੁੰਦਾ।
ਦਿਖਾ ਮਿਲ ਦਾ ਸਟੇਟਸ। ਉਹ ਹੁਣੇ ਪਹੁੰਚੇ ਇੱਕ ਅੱਧਾ ਮਿੰਟ ਪਹਿਲਾਂ। ਕਿੱਥੇ ਕਢਾਉਣਾ?
ਉਹ ਤੇ ਆਏ।
ਲਓ ਜੀ ਬਾਈ, ਉੱਥੇ ਇੱਕ ਵਾਰ ਐਂਟਰ ਹੋ ਕੇ ਪਰਚੀ ਵਾ ਸਾਈਨ ਕਰਾ ਲਿਆ ਇਹ, ਹੁਣ ਦੂਜੀ ਸਾਈਡ ਲਾਉਣ ਲੱਗੇ ਆ। ਉੱਧਰ ਫੁੱਲ ਹੋ ਗਿਆ ਸਿਸਟਮ। ਹੁਣ ਇਹ ਕੰਡੀ ਵਾਲੀ ਸਾਈਡ ਨੂੰ, ਬੈਕ ਸਾਈਡ ਨੂੰ ਜਿੱਥੇ ਨੂੰ ਕੱਢਦੇ ਉੱਥੇ ਨੂੰ ਬਾੜਿਆ ਟਰੈਕਟਰ। ਤੇ ਵੀਰ ਖਾਲੀ ਕਰਾ ਕੇ ਵੀ ਆ ਰਹੇ ਬਾਈ, ਅਸੀਂ ਜਾ ਰਹੇ ਹਾਂ। ਹੁਣ ਦੇਖਦੇ ਕਿੱਥੇ ਕੀ ਲੱਗਦਾ, ਟਿਕਾਣੇ ਜੇ ਲੱਗ ਜਾਵੇ ਇੱਕ ਵਾਰ ਜਾ ਕੇ, ਫੇਰ ਨਹੀਂ ਦੱਬਦੇ। ਰਸਤਾ ਬਾਈ ਤੁਹਾਨੂੰ ਪਤਾ ਹੀ ਹੈ ਮਿੱਲਾਂ 'ਚ ਕਿਹੇ ਜਿਹਾ, ਡਾਵਾਂ ਡੋਲ ਡਾਵਾਂ ਡੋਲ ਕਰਦਾ ਜਾਂਦਾ ਟਰਾਲਾ। ਬਾਈ ਮੰਨ ਗਏ ਜੱਗੇ ਨੂੰ, ਜੱਗਾ ਵੀ ਅੱਜ ਖਿੱਚ ਕੇ ਆਇਆ ਅੜੀ 'ਚ। ਇੱਧਰ ਮੈਂ ਤਾਂ ਉੱਧਰ ਉਹ ਤਾਂ, ਪਰ 5-4 ਮਿੰਟ ਦਾ ਫਰਕ ਪਿਆ ਹੋਣਾ ਬਾਈ, ਇਹ ਕਹੀ ਜਾਂ 20 ਮਿੰਟ ਦਾ ਪਿਆ ਏ। ਖਿੱਚ ਕੇ ਮੈਂ ਵੀ ਆਇਆ, ਖਿੱਚ ਕੇ ਉਹ ਵੀ ਆਇਆ, ਪਰ ਨੇੜੇ ਆ ਬਾਈ ਰੋਪੜ ਕੰਨੀ ਨੂੰ। ਚਮਕੌਰ ਨੂੰ ਬੇਸ਼ੱਕ ਰੋਡ ਟੁੱਟਿਆ ਪਿਆ ਨਹੀਂ ਹੈਗਾ, ਪਰ ਫਰਕ ਹੈ ਥੋੜਾ ਜਿਹਾ। ਲਓ ਜੀ ਬਾਈ, ਹੋ ਗਏ ਐਂਟਰ ਅੰਦਰ, ਸਾਹਮਣੇ ਚੈਨ ਹੈ। ਬਸ ਚੈਨ ਦੇ ਨੇੜੇ ਜਿਹੇ ਪਹੁੰਚ ਗਏ। ਉਰੇ ਦੇਖ ਕੇ ਲਾ ਲੈਣਾ ਕਿਤੇ ਜਿੱਥੇ ਜਗ੍ਹਾ ਲੋਟ ਲੱਗੀ। ਹੁਣ ਜਿੱਥੇ ਜੇ ਜੱਗੇ ਨੇ ਲਾਇਆ ਪਾਪਾ ਨੇ ਉੱਥੇ ਜੇ ਲਾ ਲੈਣਾ ਦੇਖ ਕੇ। ਬਾਕੀ ਜੱਗੇ ਨੂੰ ਪੁੱਛ ਰਹੇ ਕਿੱਥੇ ਕੁ ਲਾਉਣਾ।
ਇੱਕ ਟਰੈਕਟਰ ਆ ਬਾਈ ਸਾਡੇ ਮੂਹਰੇ।
ਪਰਚੀ।
ਪਰਚੀ ਲੈਣੀ?
ਤੇਰਾ ਨੰਬਰ ਦੇਖਾਂ, ਦੋ ਟਰੈਕਟਰ ਵੜ ਗਏ ਆਪਣੇ ਵਿਚਾਲੇ।
58 ਵੀ ਆ, 58 ਵੀ।
ਦੋ ਟਰੈਕਟਰ ਬਾੜਤੇ ਤਾਂ ਭੈਣ ਦੇ ਪਿੱਛੇ।
ਹਾਂ, ਤੇਰਾ ਕਿੰਨਾ?
ਮੇਰਾ 19, ਤੇਰਾ 21।
ਮੇਰਾ ਕਿੰਨਾ? ਕੋਈ ਫਰਕ ਨਹੀਂ। ਲਓ ਜੀ ਬਾਈ, ਮਿੱਲ ਨੂੰ ਕਰਤਾ ਅਲਵਿਦਾ। ਘੰਟਾ ਮਾਰੀਆਂ ਗੱਲਾਂ ਆਪਣੇ ਬੰਦਿਆਂ ਕੋਲ, ਡੇਢ ਘੰਟਾ। ਫੇਰ ਸਾਡਾ ਬਣ ਗਿਆ ਮੂਡ ਵੀ ਚੱਲੀਏ ਪਿੰਡ ਨੂੰ, ਟਿਕਾਣੇ ਲੱਗੇ ਕੰਡੇ ਦੇ ਮੂਹਰੇ। ਇਹ ਉੱਥੇ ਦਾ ਕੈਮਰਾ ਹੋਣਾ ਹੋ ਚੰਗਾ ਨਾ, ਕੰਡੇ ਮੂਹਰੇ ਦਾ ਕੈਮਰਾ ਹੋਣਾ।
ਹਾਂ, ਉਹ ਉੱਥੇ ਤਾਂ ਬੰਦੇ ਘੁੰਮਦੇ ਹੀ ਰਹਿੰਦੇ ਆ।
ਘੰਟਾ ਡੇਢ ਗੱਲਾਂ ਮਾਰੀਆਂ। ਲੱਗੇ ਤੈਨੂੰ ਮੈਂ ਕੱਟਤਾ ਜੇ ਪਾਰਟੀ ਕਰ ਲੈ।
ਲੈ ਪਾਰਟੀ ਤੇਰੇ ਕੀ ਨਹੀਂ, ਕੱਲ ਨੂੰ ਫੜੂੰਗਾ ਤੈਨੂੰ, ਡਿੱਕੇ ਲਾਉਂਗਾ ਮੈਂ ਕੱਲ ਨੂੰ, ਲਾਈਟਾਂ ਭੜਕਾਉਣਾ ਤੈਨੂੰ।
ਵੀਰੇ ਟਰੈਕਟਰ ਬਾਈ ਦਾ ਬੜਾ 4.5 ਕੁਇੰਟਲ ਗਾੜੀ ਦੇ ਮੂਹਰੇ ਵੇਟ
ਲੈ ਤਾਂ ਤੈਨੂੰ ਕਿਹਾ ਵੀ ਇੱਧਰ ਨੂੰ ਜਾਣਾ, ਤੂੰ ਨਹੀਂ ਮੰਨਿਆ ਹੈਗਾ।
ਭਜਾ ਕੇ ਆਇਆ। ਉਹ ਜੱਗੇ ਮੈਂ ਤਾਂ ਨਹੀਂ ਆਇਆ, ਤੇਰਾ ਟਰਾਲਾ ਥੋੜਾ ਜਿਹਾ ਚੌੜਾ ਵੀ, ਮੇਰਾ ਥੋੜਾ ਜਿਹਾ ਹੋਰੇ ਲੋਡ ਦਾ ਇਕੱਠਾ ਏ।
ਭਜਾ ਕੇ ਭਜਾ। ਨਹੀਂ,
ਨਹੀਂ ਟੋਏ ਬਹੁਤ ਇੱਧਰ ਨੂੰ ਬਾਈ, ਰੂਹ ਨਹੀਂ ਕਰਦੀ ਹੁਣ।
5 ਕਿਲੋਮੀਟਰ ਦਾ 7 ਦਾ ਫਰਕ ਆ।
ਕੋਈ ਨਹੀਂ, ਮੋਟਰਸਾਈਕਲ 'ਤੇ ਦੇਖਦੇ ਕਿਤੇ ਨੇ ਆ ਕੇ ਮੀਟਰ ਲਾ ਕੇ
ਮੀਟਰ ਲੱਗ ਗਿਆ, ਮੈਂ ਦੇਖਿਆ ਹੋਇਆ ਤਜਰਬਾ।
ਆ ਆਏ।
ਪਿਛਲੀ ਵਾਰ ਨੇਤਰ ਬਾਈ ਵੀ ਪਿੱਛੇ ਰਹਿ ਗਿਆ ਤਾਂ ਤੂੰ ਵੀ ਰਹਿ ਗਿਆ ਅੱਜ।
ਤੂੰ ਸਿਰਫ 2 ਮਿੰਟ ਪਹਿਲਾਂ ਆਇਆ ਮੇਰੇ ਤੇ, ਤੂੰ ਰੌਲਾ ਨਾ ਪਾ।
ਨਾ, 25 ਮਿੰਟ ਦਾ ਫਰਕ ਆ।
ਉਹ ਐ ਨਹੀਂ ਹੋ ਸਕਦਾ 25 ਮਿੰਟ ਦਾ।
ਤੂੰ 33 ਪਰ ਆਇਆ ਬਾਦੇ, ਮੈਂ 9 ਪਰ ਆਇਆ।
ਹਾਂ, ਮੈਂ 33 ਪਰ ਨਹੀਂ ਆਇਆ ਉਰੇ, ਮੈਂ ਮੇਰੇ ਪਾਸ ਫੋਨ 'ਚ ਵੀਡੀਓ ਬਣੀ ਪਈ ਆ, 9:17 ਪਰ ਆ ਗਿਆ ਮੋਰੇ।
ਤੂੰ 33 ਪਰ ਆਇਆ। ਹਾਂ ਤੇ ਕੱਢ
ਮੈਂ ਅੰਦਰ ਰਖਾਈ ਮੁੰਡੇ ਨੂੰ।
ਆ ਦੇ, ਮੈਂ 9 9 ਪਰ ਆ ਕੇ ਮਿਲਦੀ ਆ ਐਂਟਰੀ ਉਹਦੇ।
ਤੂੰ 9-9 ਹੈ, ਮੈਂ 9:17 ਪਰ ਹੈ।
ਹਾਂ, 33
ਕਰਤਾ ਕੰਮ ਉਹੀ ਵੀਡੀਓ ਦੇ ਚੱਕਰ 'ਚ ਉਲਝ ਗਏ ਤੇ ਮੈਨੂੰ ਦਿਖਾਉਣ ਟਿੱਪਰ ਕੋਲ ਲੰਘ ਗਿਆ।
ਪਰ ਲੰਘ ਗਿਆ।
ਬਾਈ ਇੱਕ ਗੱਲ ਆ, ਮਰੰਡੇ ਮਿੱਲ ਮੂਹਰੇ ਜੇ ਆਪਾਂ ਘਰ ਨੂੰ ਜਾਣਾ ਤਾਂ ਟਿੱਪਰ ਵਾਲੇ ਵੀ ਰੋਕ ਲੈਂਦੇ ਆ। ਰੋਪੜ ਤੇ ਤਾਂ ਫੇ 100 ਲਾ ਜਾ, ਰੋਪੜ ਤਾਂ ਤੁਰ ਕੇ ਵੀ ਲੰਘ ਜੂਗੇ।
ਸਿੱਧੂ ਨੂੰ ਬੁਲਾ ਲੂਗੇ।
ਸਿੰਧੂ ਨੇ ਕਿੱਥੇ ਆਉਣਾ, ਕਿਸੇ ਨੇ ਨਹੀਂ ਆਉਣਾ ਹੈਗਾ। ਅੱਧੀ ਰਾਤ ਹੋ ਗਈ, 11 ਵੱਜ ਗਏ। ਗੱਲਾਂ ਦਾ ਸਵਾਦ ਇਹੋ ਜਿਹਾ ਪਿਆ ਹੈਂ।
ਆਹ ਕਹਿੰਦਾ ਆਉਂਦੀ ਸਾਰੇ ਜਾਣਾ ਦਾ, ਤੂੰ ਹੀ ਨਹੀਂ ਹਿੱਲਿਆ।
ਉਹ ਚੱਕਰ ਆਏ ਨਾ ਕੰਡੇ 'ਤੇ ਬੰਦੇ ਮਿਲ ਗਏ, ਜੇ ਨਾ ਮਿਲੇ ਆਪਾਂ ਤਾਂ ਕੱਦੇ ਹੁਣ ਘਰ ਪਹੁੰਚ ਜਾਣਾ ਤਾਂ।
ਹੁਣ ਦਾ ਘਰ, ਮੈਂ ਰੋਟੀ ਵੀ ਨਹੀਂ ਖਾਧੀ ਸਵੇਰ ਦੀ, ਭੁੱਖ ਲੱਗੀ।
ਚੱਲ ਕੋਈ ਨਹੀਂ, ਕਹਿਣ ਦਾ ਭਾਵ ਵੀ ਗੱਲਾਂ ਦਾ ਸਵਾਦ ਵੀ ਹੈਗਾ ਤੈਨੂੰ ਘੇਰ ਲੈਂਦੇ।
ਤੈਂ ਫੜਿਆ, ਮੈਂ ਤਾਂ ਬੜਾ
ਮੈਂ ਤਾਂ ਆਪਣਾ ਕੰਮ ਸ਼ਿਆ ਮੂੰਹ ਪਰ ਮਾਰਨ ਲੱਗਿਆ ਤਾਂ। ਚੱਲ ਕੋਈ ਨਹੀਂ। ਹਾਂ
ਮਿੰਟ ਤੱਕ।
ਲਓ ਜੀ ਬਾਈ, ਹੱਥ ਦੰਦੇ ਕਹਿੰਦੇ ਹਸਪਤਾਲ ਤੱਕ ਪਹੁੰਚ ਗਏ ਸਰਜੀਤ।
ਆ ਸਰਜੀਤ ਹਾਕ ਨਹੀਂ ਸੁਣਦਾ। ਓ ਸਰਜੀਤ ਓਏ।
ਜੇ ਗੱਲ ਤਾਂ ਸੁਣ, ਕਿਹੜੀ ਕਿਹੜੀ ਚੀਜ਼ ਪਾਏ?
ਹਾਂ, ਮੇਰਾ ਆਏ ਐਲਬੀ ਚ, ਫਿਰ ਆਏ ਹੈਵੇ ਚ, ਫਿਰ ਆਏ ਟਰੈਕਟਰ ਪਰ।
ਐਲਪੀ ਟਰੈਕਟਰ ਹੁਣ ਇੱਥੇ ਤੇਰੀ ਪਤਾ ਲਾ
ਹੁਣ ਦੇਖਦੇ ਕਿਹੜਾ ਕਿਹੜਾ ਨੇਤਰ ਦਾ ਉਹਦੇ ਕਮਰੇ ਤੁਰ ਕੇ ਜਾਣਾ ਪੈਣਾ।
ਆ ਰੋਡ ਨੂੰ ਜਾਂਦਾ ਵੀ ਹੈ ਨਹੀਂ ਕੋਈ ਬਈ।
ਹਾਂ,
10 ਮਿੰਟ ਹੋ ਗਏ, ਕੋਈ ਨਾ ਮੋਟਰਸਾਈਕਲ, ਨਾ ਸਕੂਟਰ, ਨਾ ਸਾਈਕਲ, ਕੁਛ ਵੀ ਨਹੀਂ।
ਸਰਜੀਤ ਨੂੰ ਕਹਿ ਛੱਡ ਕੇ ਆਵੇ ਯਾਰ।
ਪਰ ਆਏ ਆ ਉਰੇ ਦੇ 5 ਕਿਲੋਮੀਟਰ ਹੋਣਾ ਹੈ।
ਅੰਦਰ ਤਾਂ ਦੋ ਚਾਰ ਜਾਣਦੇ ਹੋਣਗੇ, ਮੈਂ ਕਹਿੰਦਾ ਅੰਦਰ ਰੌਣੀ ਲੱਗ ਗਿਆ ਜੀ।
ਹਾਂ ਆਹ ਰੋਪੜ ਦੀ ਹੱਦ 'ਚ ਆ ਕੇ ਹੁਣ ਆਏ ਆ ਵੀ ਨਹੀਂ ਅੰਦਰ ਨਹੀਂ ਜਾਣਾ।
ਅੰਦਰ ਰੌਂਡੀ ਲਾ ਕੇ ਆਈ, ਦੇਖ ਕੇ ਆਈਏ। ਉਹ ਦੇਖ ਕੇ ਆਈਏ ਕਿਹੜਾ ਅੰਦਰ।
ਉਹ ਫੇਰ ਇੱਧਰ ਨੂੰ ਜੇ ਕੋਈ ਬੰਦਾ ਜਾਣੇ ਵਾਲਾ ਉਹ ਵੀ ਨਹੀਂ ਮਿਲਦਾ। ਟਾਈਮ ਕਿੰਨਾ ਹੋ ਗਿਆ?
ਟਾਈਮ 12:30।
12:30 ਹੋ ਗਏ ਆ। ਕਹਿੰਦਾ ਮੇਲੇ 'ਚ ਦੇ ਘਰ ਨੂੰ ਜੇ ਆਉਣਾ ਏ ਟਾਈਮ ਨਾਲ ਆਓ, ਲੇਟ ਨਾ ਆਓ ਬਾਈ, ਬੰਦਾ ਫੇਰ ਕੰਮ ਖਰਾਬ ਹੋ ਜਾਂਦਾ।
ਤਾਂ ਟਾਈਮ ਨਾਲ ਆਓ।
ਹੁਣ ਅਸੀਂ ਤੁਰ ਕੇ ਜੇ ਗਾਹਾਂ ਚਲੇ ਗਏ, ਕਿਸੇ ਨੇ ਰੋਕਣਾ ਨਹੀਂ ਸੀ, ਅੱਧਬੰਦੀ 'ਤੇ ਖੜ ਗਏ। ਜੱਗਾ ਦੇ ਤਾਂ ਗੱਡੀ ਮੁੜੂਗੀ, ਉੱਪਰ ਇਹਨੂੰ ਮੁੜ ਗਈ।
ਧੱਕਾ ਹੋ ਗਿਆ।
ਕੋਈ ਹੈਵਾ ਹੁਵਾ ਹੁਣ ਬਾਈ ਟੂਲ ਪਲਾਜੇ ਕਰਕੇ ਅੱਗੇ ਇੱਧਰ ਨੂੰ ਬੰਦੇ ਆਏ ਨੇ ਤੇ ਹੈਵੇ ਵਾਲੇ ਹੁਣ ਨਹੀਂ ਆਉਂਦੇ। ਚਲੋ ਦੇਖਦੇ ਆ। ਲਓ ਜੀ ਬਾਈ, ਹੀਲਾ ਹੋਇਆ ਨਹੀਂ, ਮਾੜਾ ਟਾਈਮ ਆਇਆ ਨਾ, ਫਿਰ ਤੁਰ ਕੇ ਹੋ ਲਏ। ਇੱਕ ਬਾਈ ਮਿਲਿਆ ਤਾਂ ਵਿਚਾਰਾ ਉਹਦਾ ਵੀ ਤੇਲ ਮੁੱਕਿਆ ਪਿਆ ਹੈ ਜੱਗੇ, ਉਹ ਵੀ ਆਪਣੇ ਨਾਲ ਦਾ ਹੀ ਹੈ।
ਤੈ ਲੇਟ ਕਰਾਇਆ
ਦੇਖੇ ਆਪਾਂ 2 ਕਿਲੋਮੀਟਰ ਤਾਂ ਤੁਰਲੇ ਹੋਣੇ ਆ।
ਨਾ ਸਰ, 10 ਕਿਲੋਮੀਟਰ ਆ ਗਏ ਤੁਰ ਕੇ।
ਹਾਂ ਵਿਚਾਰਾ ਬਾਈ ਮਿਲਿਆ ਹੈ ਸਾਡੇ ਝੱਲੀਆ ਪਿੰਡ ਦਾ, ਜਾਣਦੇ ਹੈ ਨਹੀਂ ਤੇ ਕਹਿੰਦਾ ਮੇਰਾ ਤਾਂ ਆਪ ਤੇਲ ਮੁੱਕ ਗਿਆ। ਚੱਲ ਕੋਈ ਤੇ ਨਹੀਂ,
ਉੱਥੇ ਕੱਢ ਨੂੰ ਪਊਗਾ।
ਪਹੁੰਚ ਜਾਣਾ ਸੀ।
ਉੱਚੀ ਹੂਟਰ ਮਾਰੀ ਜਾਂਦਾ ਵੀ ਛੱਡਿਆ।
ਮਾਮੇ ਹੂਟਰ ਮਾਰਦੇ, ਜੱਗਾ ਕਹਿੰਦਾ ਜੇ ਮਾਮੇ ਆ ਗਏ ਮਾਮੇ ਨੂੰ ਕਹਿਣਾ ਬਾਈ ਛੱਡਿਆ,
ਰੌਂਡੀ ਗੇੜਾ ਉਹਨਾਂ ਦਾ ਇੱਕ ਵਾਲਾ,
ਉਹਨਾਂ ਨੂੰ ਕਹਿਣਾ ਬਾਈ ਤੁਸੀਂ ਉਹ ਛੱਡਿਆ, ਅਸੀਂ ਤਾਂ ਬਹੁਤ ਤੰਗ।
ਉਹਨਾਂ ਨੇ ਲੱਦ ਕੇ ਚੌਂਕੀ ਲੈ ਜਾਣੇ।
ਵੈਸੇ ਰਹਿ ਸਾਡਾ 2 ਕਿਲੋਮੀਟਰ ਹੀ ਗਿਆ ਪਿੰਡ, 4 ਨਹੀਂ ਹੈਗਾ, ਨੈਟ 'ਤੇ 2 ਹੈ।
4 4।
ਬਈ ਇੱਥੇ ਤੇ ਕੋਈ ਟਾਈਮ ਲੱਗਣਾ। ਉਹ ਆਏ ਨਾ ਜਿੱਤਰ ਹੋਈ ਜਾਂਦਾ ਵੀ ਘਰ ਆਉਣਾ ਹੈ, ਘਰ ਦੀ ਆਸ ਕਰਕੇ।
ਭੁੱਖ ਲੱਗੀ ਫੇਰ ਰੋਟੀ ਦੀ ਆਸ ਕਰਕੇ ਤੁਰ ਹੁੰਦਾ।
ਹਾਂ ਬਾਈ ਮੰਨਿਆ ਨਹੀਂ ਕੋਈ,
ਬਾਪੂ ਨੂੰ ਫੋਨ ਕੀਤਾ, ਬਾਪੂ ਟਾਈਟ ਹੋਇਆ ਹੋਇਆ ਦਾਰੂ ਪੀ ਕੇ।
ਚੱਲ ਕੋਈ ਨਹੀਂ ਕੋਈ ਨਹੀਂ, ਚੱਲ ਫਿਰ ਤੂੰ ਸਾਡੇ ਨਾਲੇ ਚੱਲ। ਲਓ ਜੀ ਬਾਈ ਪਿੰਡ ਪਹੁੰਚ ਗਏ ਤੇ ਰਸਤੇ 'ਚ ਬਾਈ ਮਿਲ ਗਏ ਤੇ ਸਾਨੂੰ, ਉਹਨਾਂ ਨੇ ਸਾਡਾ ਹੀਲਾ ਕਰਤਾ ਤਾਂ ਫਿਰ ਮੋਟਰਸਾਈਕਲ 'ਚ ਤੇਲ ਪਾ ਕੇ ਬੰਦਾ ਸਾਨੂੰ ਘਰ ਛੱਡ ਗਿਆ। ਤਾਂ ਘਰ ਛੱਡਣ ਤੋਂ ਬਾਅਦ ਮੈਂ ਬਾਈ ਹੁਣ ਜੱਗੇ ਨੂੰ ਵੀ ਮੈਂ ਉਹਦੇ ਘਰ ਤਾਰਿਆ, ਆਪਣਾ ਮੋਟਰਸਾਈਕਲ ਚੱਕ ਕੇ ਘਰ ਤੇ। ਜੱਗਾ ਪਹੁੰਚ ਗਿਆ ਆਪਣੇ ਘਰ ਤੇ ਹੁਣ ਚੱਲੀਏ ਆਪਣੇ ਘਰ ਨੂੰ ਆਪਾਂ। ਜੱਗੇ ਨੂੰ ਛੱਡਿਆ ਟਿਕਾਣੇ ਉਹਦੇ ਬਾਈ। ਕਹਿੰਦੇ ਰਾਤ ਦਾ ਸਫ਼ਰ ਵੀ ਕਈ ਵਾਰ ਬੰਦੇ ਨੂੰ ਫੜ ਲੈਂਦਾ ਏ, ਉਹੀ ਕੰਮ ਹੋ ਗਿਆ ਤਾਂ ਸਾਡੇ ਕੋਲ ਅੱਜ। ਲੈ ਬਾਈ ਜੇ ਟਾਈਮ ਦੇਖਿਆ ਜਾਵੇ ਤਾਂ 1:30 ਵੱਜ ਗਿਆ। ਘੁੰਮਦੇ ਘਮਾਉਂਦੇ ਦੇਖ ਲਓ 11 ਵਜੇ ਦੇ ਮਰੰਡੇ ਤੇ ਤੁਰੇ ਵੇ, 1:30 ਵੱਜ ਗਿਆ।
ਹੁਣ ਰੱਖਿਆ
ਜੱਗੇ
ਇਹ ਸੁਪਨੇ ਲੈਂਦਾ ਬਾਈ, ਯਾਦ ਦੇ ਐ ਥੋੜੀ ਪੂਰੇ ਹੋਣੇ।
ਚੱਲ ਚੜਾ,
ਕੈਨੇਡਾ ਲੈ ਗਿਆ। ਮੈਂ ਤਾਂ ਫਰੀ ਨਹੀਂ ਜਾਂਦਾ ਕੈਨੇਡਾ, ਮਨ ਤਾਂ ਜਾਏ ਕੋਈ ਲੈ ਜਾਵੇ ਜਾਂਦਾ।
ਚੱਲ ਬੈਠ ਅੜਾ ਹੁਣ।
ਕਿੱਧਰ ਨੂੰ ਆਉਣਾ ਵਾ? ਕੈਨੇਡਾ ਨੂੰ। ਇਹਨੂੰ ਕੈਨੇਡਾ ਕਿੱਧਰ ਆ ਬਣਾ?
ਉਹ ਦੁਬਈ ਚਲੇ ਗਿਆ
ਕੈਨੇਡਾ ਕਿੱਧਰ ਆ? ਇਹਦਾ ਬਿਹਾਰ ਨੂੰ ਭੱਜਦਾ।
ਜੱਗੇ। ਹੁਣ ਰਾਤ ਕਰਕੇ ਤੇ ਮੈਨੂੰ ਲੱਗਦਾ ਗੁੱਸਾ ਕਰ ਗਿਆ, ਤਾਂ ਹੀ ਛੇਤੀ ਚੱਲਿਆ।
ਹਾਂ ਰਾਤ ਬਾਈ, ਫਿਰ ਰਾਤ ਨੂੰ ਕੋਈ ਰੁਕਦਾ ਨਹੀਂ ਹੈਗਾ, ਨਾਲ ਟਾਈਮ ਨਾਲ ਨੰਬਰ ਆਉਣ ਵਾਲਾ।
ਹੀਲਾ ਨਹੀਂ ਹੁੰਦਾ ਆਉਂਦੇ
ਮੈਨੂੰ ਪਤਾ ਲੱਗਿਆ ਕੱਲ ਤੁਸੀਂ ਤੁਰ ਕੇ ਆਓਗੇ ਰਾਤ ਨੂੰ। ਉਹ ਫੋਨ ਕਰ ਦਿੰਦਾ, ਇਹਨੇ ਵੀ ਨਹੀਂ ਫੋਨ ਕਰਿਆ।
ਇਹਨੇ ਹੀਲਾ ਦੇਖ ਲਿਆ ਵੀ ਹੁਣ ਸਾਜਰੀ ਚਲੋ ਵੇ ਔਖਾ ਹੋ ਜਾਊਗਾ।
ਉਹ ਲੈ ਫੋਨ ਕਰ ਦਿੰਦਾ, ਮੈਂ ਆ ਜਾਂਦਾ ਲੈਣ।
ਦਿਨ ਦਿਨੇ ਆ ਹੁਣ ਆਮਨੇ ਇੱਕ ਬੰਦਾ ਹੋਰ ਯਾਰ,
ਇੱਕ ਕੌਣ ਹੈ? ਪੰਮਾ।
ਬੰਮਾ ਬਾਈ ਬੁਲਾ ਲਾ ਉਰੇ ਨੂੰ, ਕਿ ਮੁੰਡੇ ਨੂੰ ਘਰੋਂ ਛੱਡ ਜਾ, ਬੁਲਾ ਲੈ।
ਕਰਦੇ ਫੋਨ ਫਿਰ।
ਠੀਕ, ਫਿਰ ਤੁਸੀਂ ਉੱਥੇ ਦੇ ਦੋਹੇ ਜਣੇ ਅਲੱਗ ਅਲੱਗ ਆਉਂਗੇ, ਕੋਈ ਚੱਕਰ ਤਾਂ ਨਹੀਂ?
ਕਹਿ ਰਹੇ ਹੁਣ ਇੱਕ ਜਾਂ ਮੋਟਰਸਾਈਕਲ ਮੈਂ ਕਹਿੰਦਾ ਰਹਿਣ ਦੇ, ਘਰ ਨੂੰ ਕਿਆ ਜਾਣਾ, ਕਹਿੰਦਾ ਮੋਟਰਸਾਈਕਲ ਮੇਰੇ ਕੋਲ ਹੈਗਾ।
ਹਾਂ, ਫਿਰ ਇੱਕ ਵਾਰ ਇੰਨੇ ਜਾਣੇ ਨਹੀਂ ਨਾ ਹੈਗੇ। ਜੱਗੇ ਕਰ ਫਿਰ।
ਪੰਮੇ ਦਾ ਉਰੇ ਨੂੰ ਆ ਜਾ।
ਹਾਂ
ਪੁੱਛਿਆ ਬਾਬੇ ਨੂੰ ਨੰਬਰ।
ਲਓ ਜੀ ਬਾਈ, ਕੰਡੇ ਕੋ ਪਹੁੰਚ ਗਏ। ਪੰਮੇ ਬਾਈ
ਉਹ ਕਹਿੰਦੇ ਰਾਤ ਵਾਲੀ ਜਗ੍ਹਾ ਆ ਗਏ, ਫੇਰ ਅੱਛੀ ਸਵਾਦ ਪਿਆ ਦਾ ਗੱਲਾਂ ਦਾ ਆਹੀ ਗੱਭਾ ਦਾ 2 ਘੰਟੇ ਅੱਜ ਪੰਮੇ ਤੋਂ ਸਵਾਦ ਪਾਉਣਾ ਹੈ।
ਅੱਜ ਪੰਮੇ ਨੂੰ ਪਾਉਣਾ ਬਾਈ। ਪੰਮਾ ਬਾਈ ਰੋਟੀ ਲਿਆਏ, ਇਹਨੂੰ ਪਤਾ ਵੀ ਬਾਈ ਤੇ ਨਹੀਂ,
ਹਾਂ
ਜੇ ਮੈਂ ਖਾਇਆ ਹੁੰਦਾ ਭੁੱਖ ਲੱਗੇ ਆਉਣੀ ਤੇ ਯਾਰ।
ਉਹ ਵੀ ਚੱਕਰ ਹੈ ਬਾਈ। ਕਿੰਨਾ ਟਾਈਮ ਲੱਗੂ ਸਾਨੂੰ? ਘੰਟਾ?
ਤੁਹਾਨੂੰ
ਹਾਂ,
2-3 ਘੰਟੇ।
4 ਘੰਟੇ ਦੂਰੋਂ ਨਹੀਂ ਖੜਾ ਛੋੜ
ਜੱਗੇ ਰੋਟੀ ਖਾਏ ਆ?
ਹਾਂ ਤੇਰਾ ਤਲਾਦਾ ਨਹੀਂ ਦਿੱਤਾ, ਕਹਿੰਦੇ ਉਹਦੇ ਖੜਾ ਜੁਬੋ
ਮੈਂ ਤਾਂ ਆਪ ਕਹਿਣਾ ਜੋ ਪਹਿਲਾਂ ਮੈਂ ਉਹੀ ਦੇ ਕੇ ਆ ਕੇ ਫਿਰ ਮੈਂ ਟਰਾਲਾ ਪਛਾਣ ਲਿਆ, ਮੈਂ ਨਹੀਂ ਚੱਲ ਜਾਣਾ ਹੋ ਰਹੇ ਆ।
ਵੀ ਇਹ ਤਾਂ ਹੋ ਰਹੀ ਆ।
ਮੇਰੇ ਮੂਹਰੇ ਇੱਕ ਟਰਾਲਾ ਆਇਆ ਕਿਹਦਾ ਇਹ ਬਾਈ ਦਾ ਸਾਈਡ ਕਰਾਂ।
ਪੁੱਛਿਆ ਜਾ ਕੇ ਨੰਬਰ ਕਿੰਨਾ, ਜੇ ਮੂਹਰੇ ਹੋਏ ਨੰਬਰ ਤਾਂ ਠੀਕ ਹੈ, ਜੇ ਪਿੱਛੇ ਹੋਇਆ ਤਾਂ ਆਪਣਾ ਪਾਸੇ ਕਰਾ ਦਿਓ ਮੜਾ ਜਿਹਾ।
ਦੋਹਾਂ ਦੇ ਮੂਹਰੇ ਕੀ ਕਾ ਬਾਈ?
ਇੱਕੇ ਪਾਸੇ ਕਰਾ ਕੇ ਲੰਘ ਜਾਣਾ।
ਪੰਮੇ ਬਾਈ ਆ ਜਗ੍ਹਾ ਠੀਕ ਹੈ ਜੇ ਇੱਧਰ ਟਰੈਕਟਰ ਲੱਗ ਜਾਵੇ।
ਜਗ੍ਹਾ ਸਾਰੀ ਠੀਕ ਹੈ, ਇੱਧਰ ਐ ਵੀ ਛੇੜਨੇ ਦੀ ਟਰੈਕਟਰ ਲੋੜ ਨਹੀਂ ਪੈਂਦੀ, ਉਧਰ ਬਾਰ-ਬਾਰ ਅੱਗੇ ਪਿੱਛੇ ਕਰਨਾ ਪੈਂਦਾ।
ਹਾਂ ਇਹ ਤਾਂ ਹੈ ਵੀ ਇੱਧਰ ਲਾ ਕੇ ਆਪਣਾ ਘਰ ਨੂੰ ਜਾ ਸਕਦਾ ਬੰਦਾ।
ਜਿੱਥੇ ਮਰਜ਼ੀ ਚਲੇ ਜਾ।
ਉਹ ਇਹਦਾ ਕਿਸੇ ਦਾ ਇੱਧਰ ਕੱਢ ਕੇ ਅੰਦਰ ਕਰਨਾ ਪੈਣਾ।
ਹਾਂ ਆਪ ਮੇਰਾ ਤੇਰੇ ਨਾਲ ਹੈ ਕਿੱਧਰ ਹੈ?
ਉਹ ਤਾਂ ਤੇਰਾ ਤਾਂ ਇਕੱਠੇ ਹੀ ਖੜੇ, ਇੱਕੋ ਮੂੰਹ ਚ ਨਿਕਲੇ ਆਉਣੇ ਆ, ਇੱਕੇ ਪਰੇ ਕਰਨਾ ਬਸ।
ਉਹ ਤਾਂ ਜਰੇ ਹੋ ਜਾਣ। ਹਾਂ ਲੈ ਹੋ
ਇਹਨੂੰ ਗੁਣੀ ਕਰੀਏ ਉੱਥੇ ਜਿਹਨੂੰ ਲਾਈਏ।
ਉਹ ਹਲੇ ਵੀ ਉਲਝਿਆ ਵਾ ਇਹ।
ਮੈਂ ਹੋਰੇ ਟਰੈਕਟਰ ਦਿਖਾਤਾ।
ਇਹ ਉਹ ਪਰਲੇ ਪਾਸੇ ਨੂੰ ਕਹੀ ਜਾਂਦਾ,
ਉਹ ਆ ਹੈ ਅੰਨੇ, ਮੇਰਾ ਹੈ ਤੇਰਾ ਹੈ।
ਉਹ ਪੰਮੇ ਉੱਧਰ ਵੀ ਜੋਬੋ ਖੜਾ ਨਾ।
ਕਹਿੰਦਾ ਮੇਰਾ ਤਾਂ ਉਧਰ ਖੜਾ ਟਰੈਕਟਰ ਲੈ।
ਓਏ ਮਾਲ ਜ਼ਿਆਦਾ ਖਾ ਲੈਂਦਾ ਤੈਨੂੰ ਪਤਾ ਹੀ ਆ ਫਿਰ ਤੈਨੂੰ ਉਹ ਓਵਰਡੋਜ਼ ਹੋਇਆ ਹੋਇਆ ਨਾ ਕੰਮ।
ਉਹ ਪਰਲੇ ਟਰੈਕਟਰ ਲਾਲ ਖੜਾ ਨਾ ਉਧਰ ਹੀ ਸਾਈਡ।
ਉਹ ਜੱਗੇ ਜੋਬੋ ਭੁਲੇਖਾ ਪਾਉਂਦੇ ਆ।
ਲੈ ਦੇਖਾ ਅੰਨਾ ਨੂੰ ਤੈਨੂੰ ਟਰੈਕਟਰ ਨਹੀਂ ਦੇਦਾ, ਅਸੀਂ ਗੰਨਾ ਪਛਾਣ ਕੇ ਦੱਸ ਦਿੰਨੇ ਆ।
ਉਹ ਤੈਨੂੰ ਕਿਹੜੇ ਦੇਖਿਆ ਕੋਲ ਆ ਕੇ ਦੇਖਿਆ
ਉਹ ਬਾਬੇ ਨੂੰ ਕਹਿੰਦਾ ਉਹ ਮੇਰੇ ਮੂਹਰੇ ਖੜਾ, ਕਹਿੰਦਾ ਮੇਰਾ ਟਰੈਕਟਰ ਉਧਰ ਖੜਾ।
ਲੈ ਆ ਇੱਕ ਹਰਾ
ਬਾਈ। ਹੈ ਇਹ ਵਾ ਮੰਨਦਾ ਆਪਾਂ ਨੇ ਰਜਿਸਟਰ ਵਾਲੀ ਜਿਹਨੇ ਗੰਨਾ ਪਛਾਣ ਲਿਆ 85 ਹੈ ਬਾਈ, ਨਿਗਾਹ ਹੈਗੀ ਹੈ।
ਹਾਂ
ਗੰਨੇ ਦੋ ਚੁਬਲੇ ਬਾਈ ਇਹਨੇ, ਦੇਖ ਲਓ।
ਉਹ ਚਾਰਜ ਹੋਇਆ ਮਾੜਾ ਜਿਹਾ ਮਿੱਠੇ ਨਾਲ ਮਿਲ ਜਾ ਕੇ ਮੂੰਹ ਮਿੱਠਾ ਕਰੀਦਾ ਪਹਿਲਾਂ ਚਾਹੀਦਾ ਵਰਕ ਦੋ ਵੀ ਰਾਤ ਉੱਧਰ ਜਾ ਕੇ ਪੀ ਆਉਂਦੇ ਅਸੀਂ
ਪੰਮੇ ਬਾਈ ਜੀ ਉਹਰੇ ਰਾਤ ਚੱਲਦਾ ਹੁੰਦਾ।
ਪੀਆ ਪੀਣਾ
ਘਲਾੜੀ ਚੱਲ ਚੱਲਦੇ
ਹਾਂ ਚੱਲੀਏ ਗੇੜਾ ਮਾਰ ਕੇ ਹੀ ਅੰਦਰ
ਆ ਮੂਹਰੇ ਹੀ ਆ ਰਸ,
ਆ ਚੱਲਦੇ ਆ।
ਚਲੋ।
ਗਲਾਸ ਲੈ ਲਾ ਆਪਣੇ।
ਹਾਂ
ਦੋ ਗਲਾਸ ਲੈ, ਇੱਕ 85 ਗੰਨੇ ਕੱਢ ਦੋ, ਬਟਨ ਦੱਬਣ ਬਟਨ ਦੱਬ ਚੱਲ
ਲੈ ਉੱਥੇ ਹੀ ਹੈਗੇ 85 ਗੰਨੇ।
ਲਓ ਜੀ ਬਾਈ ਤਲਾਈ ਹੋਣ ਲੱਗੀ। ਪਹਿਲਾਂ ਜੱਗਾ ਕੱਢੂਗਾ ਇਹਦੇ ਨਾਲੇ ਆਪਾਂ ਨੇ ਕੱਢ ਲੈਣਾ। ਹਾਂ ਉਹ ਦੂਆ ਲਾ ਦਈਏ ਮਾੜਾ ਗਾਹਾਂ ਕਰਕੇ, ਦੂਆ ਗਾਹਾਂ ਨੂੰ ਕਰ ਦਈਏ, ਕੋਈ ਹੋਰ ਨਾ ਫਸਾ ਲਵੇ।
ਲੈ ਆ ਉਰੇ ਉਰੇ ਲੈ ਆ ਉਹਨੂੰ।
ਹਾਂ
ਪਹਿਲਾਂ ਮੇਰੇ ਵੀਡੀਓ ਬਣਾ ਲੈ ਗੰਨੇ ਦੀ, ਆਏ ਨਹੀਂ ਕੋਈ ਲਾਉਂਦਾ।
ਕਿੰਨਾ ਵਜਨ ਹੈ?
ਪਰਚੀ ਨਾਲੇ ਪਨੀਰ ਦੇ ਪਕੌੜੇ ਲੱਗਣੇ ਤਾਂ ਦੇਣੀ ਨਹੀਂ, ਆਪਣਾ ਕਰਨਾ ਜਿਹੜਾ ਕਰਨਾ।
ਕਰਦੇ ਨਹੀਂ ਦੇਣੀ ਪਰਚੀ।
ਮੈਂ ਦੇਣੀ ਨਹੀਂ, ਪਹਿਲਾਂ ਪਨੀਰ ਦੇ ਪਕੌੜੇ ਲੱਗੂਗੇ।
ਜੱਗੇ ਯਾਰ ਆਪਣਾ ਬਾਰੀ ਤਾਂ ਆ ਗਈ ਹੁਣ ਟਾਈਮ, ਇੰਨੇ ਟਰਾਲੇ ਖੜੇ ਮੂਰੇ।
ਮੈਂ ਨੀ ਦੇਣੀ ਪਰਚੀ, ਪਹਿਲਾਂ ਪਨੀਰ ਦੇ ਪਕੌੜੇ ਲਿਆਊਗਾ ਤਾਂ ਦੇਣੀ।
ਇਹ ਲੈ ਕੇ ਭੱਜੀਏ,
ਕਹਿੰਦਾ ਪਨੀਰ ਦੇ ਪਕੌੜੇ ਲੱਗਣੇ, ਪਰਚੀ ਤਾਂ ਮਿਲਣੀ।
ਇਹ ਲੈ ਕੇ ਭੱਜ ਮੈਂ ਕੈਮਰੇ ਵੀ ਦਿਖਾ ਦੇਵਾਂ।
ਪੰਮੇ ਮੈਨੂੰ
ਉਹ ਮੇਰਾ ਕੱਟ ਮਟ ਕਰ ਲੈਣੀ ਸੀ ਤੇ ਕਹਿੰਦਾ ਸਰਕਾਰ ਨਾਲ ਜਿਹਨੇ ਨਾ ਸੈਟਿੰਗ ਕਰ ਲੈਣੀ, ਤੈਨੂੰ ਪੰਮੇ ਵਾਲੀ ਦੇ ਦੇਣੀ।
ਧੋਖਾ ਕਰੂਗੇ।
ਨਹੀਂ ਲਿਆ ਪਨੀਰ ਦੇ ਪਕੌੜੇ 300 ਰੁਪਏ, ਰਾਤ ਲਾਉਣੀ ਪੈ ਗਈ ਦੇਖ ਲੈ, ਠੰਡ ਬਹੁਤ ਆ।
ਪਰ ਮੈਂ ਲਿਆਈ ਮੜਾ ਦੂਆ ਟਰੈਕਟਰ ਕਹਾਂ ਤੇ।
ਯਾਰ ਮੈਂ ਤੇ ਨਹੀਂ ਚਲਾਉਣਾ ਆਉਂਦਾ ਮੈਨੂੰ।
ਹਾਂ, ਜ਼ੋਰ ਚੈੱਕ ਕਰ ਲੈ, ਖਬਰੇ ਮਨ ਬਦਲ ਜਵੇ, ਜ਼ੋਰ ਚੈੱਕ ਕਰ ਲੈ ਭਾਈ।
ਉਹ ਜੇ ਰਾਤ ਲਾਉਣੀ ਪੈ ਗਈ ਠੰਡ ਬਹੁਤ ਆ। ਜੇ ਰਾਤ ਆ ਠੰਡ ਬਹੁਤ ਆ, 300 ਕੋਈ ਮਹਿੰਗਾ ਨਹੀਂ ਹੈਗਾ, ਪਕੌੜੇ ਫੜ ਲੈ ਜਾ ਕੇ ਜੇ ਭਰਤੀ ਲੈਣੀ ਆ, ਐ ਨਹੀਂ ਲੈਣੀ।
ਭਾਈ ਉਹ ਅੰਗਰੇਜ਼ੀ ਦੀ ਮੈਂ ਪਲਾ ਸਕਦਾ ਜੇ ਪੀਣੀ ਦੇ ਲੈ।
ਲਾ ਪੀਣੀ
ਆ ਦੱਸ ਯਾਰ, ਪੰਡਤਾਂ ਨੂੰ ਪਿਲਾਉਂਦਾ ਦਾਰੂ,
ਪਨੀਰ ਦੇ ਪਕੌੜੇ 2 ਕਿਲੋ ਲਿਆ ਜਾਏ।
ਦੱਸ ਕਿਆ ਪਿਲਾਉਂਦਾ
ਆ ਬਾਈ ਦਾ ਨੰਬਰ ਇਹਦੇ ਬਾਰੇ।
ਆ ਬਾਈ ਦਾ।
ਠੀਕ ਆ। ਲਓ ਜੀ ਬਾਈ, ਜੱਗੇ ਵਾਲੇ ਦਾ ਕੰਡਾ ਹੋ ਰਿਹਾ ਹੈ ਤੇ ਇੱਕ ਇੱਧਰ ਲਾਤਾ। ਲਓ ਜੀ ਬਾਈ, 9:30 ਵਾਰੀ ਆਈ ਹੈ, 9:30,
ਹੈਂ? ਹਾਂ, 11 ਵਜੇ ਤੱਕ।
11 ਵਜੇ ਤੱਕ। ਜੱਗੇ ਦਾ ਬਾਈ ਇੱਕ ਨੰਬਰ, ਇਹ 14 ਫੁੱਟ ਟਰਾਲੀ ਹੋਣ ਕਰਕੇ ਇਹਦਾ ਨੰਬਰ ਪਹਿਲਾਂ ਆ ਗਿਆ। ਇੱਧਰ ਹੈ ਨਹੀਂ ਦਾ ਕੋਈ। ਜੱਗਾ ਮੈਨੂੰ ਆਉਣ ਲੱਗਿਆ ਕੱਟ ਗਿਆ, ਜਾਣ ਲੱਗਿਆ ਪਿੱਛੇ ਰਹਿ ਗਿਆ। ਇਹਦੇ ਮੂਹਰੇ ਹੁਣ ਇੱਕ ਟਰੇਲਾ ਉਤਰਦਾ ਏ, ਫੇਰ ਲੱਗਣਾ ਏ। ਹੁਣ ਆਪਣਾ ਇਹਦੇ ਬਾਅਦ ਮੈਂ ਇੱਧਰ ਵਾਰੀ ਆਇਆ ਨਹੀਂ। ਜੱਗੇ ਕਨੀ ਗੇੜਾ ਮਾਰ ਕੇ ਆਉਂਦੇ। ਗੱਡੀਆਂ ਗੱਡੀਆਂ ਮੋਟਰਾਂ ਬਾਈ ਦੇਖੋ। ਜੱਗੇ ਦੇ ਰੱਸੇ ਰੁੱਸੇ ਖੜਾ ਦਈਏ ਹੁਣ। ਆਪਣੀ ਇੱਕ ਟਰਾਲੀ ਆ ਉਤਰਨ ਦੇ ਬਾਅਦ ਮਾ ਆਪਣੀ ਵਾਰੀ ਹੈ। ਜੱਗੇ ਮੂਹਰੇ ਹੁਣ ਦੋ ਟਰਾਲੇ ਆ ਬਾਈ, ਪਹਿਲਾਂ ਉਤਰਨਾ, ਫਿਰ ਇੱਕ ਦੋ ਟਰਾਲੀਆਂ ਉਤਰਨੀਆਂ, ਫਿਰ ਜੱਗੇ ਵਾਲਾ। ਇੱਕ ਆਹ ਉਤਰਦਾ, ਇਹਦੇ ਬਾਅਦ ਮਾ ਦੋ ਰੇੜੀਆਂ, ਫੇਰ ਇਹਦੀ ਵਾਰੀ ਹੈ। ਉਹ ਖੜਾ ਰਹਿਣ ਦੇ। ਜੱਗੇ ਦੋ ਰੇੜੀਆਂ ਫੇਰ ਵਾਰੀ ਹੈ।
ਹਾਂ,
ਤੇ ਹੁਣ ਤੂੰ, ਮੈਂ ਉਹੀ ਗੱਲ ਹੈ, ਜੇ ਤੂੰ ਰੋਪੜ ਨੂੰ ਜਿੱਤ ਗਿਆ, ਮੈਂ ਇੱਧਰ ਨੂੰ ਜਿੱਤ ਗਿਆ।
ਤੇਰਾ ਟਰਾਲਾ ਛੋਟਾ ਮੇਰੇ ਕੋ ਉੱਥੇ ਵੀ ਉਹਦੇ ਖੜਨਾ ਦਾ, ਉੱਥੇ ਖੜਨਾ ਦਾ, ਮੈਂ ਉਹ ਬੜੇ ਟਰਾਲੇ ਦੀ ਜਗ੍ਹਾ ਖੜਾ ਹੋਣਾ ਹੁਣ ਨੂੰ।
ਤੂੰ ਉੱਥੇ ਲਾਉਂਦਾ, ਉਹ ਵੀ
ਉਧਰ ਤੇਰਾ ਉਤਰਨਾ ਦਾ, ਫੇਰ ਮੇਰਾ ਉਤਰਨਾ ਦਾ, ਉਧਰ ਗਿੱਲਾ ਦੇ ਨਾਲੇ ਉਰੇ ਆਇਆ ਵੀ ਮੇਰੇ ਟਰਾਲੇ ਦਾ ਪੰਗਾ ਪੈਂਦਾ।
ਫੇਰ ਕੰਮ ਖਰਾਬ ਹੈ।
ਤੇਰਾ ਟਰਾਲਾ 14 ਹੈ, ਤੇਰੇ ਕੋਲ ਆਪਸ਼ਨ ਉਧਰ ਲਾਉਣ ਦੀ ਹੈਗੀ ਤੇ।
ਉਧਰ ਹੈ ਨਹੀਂ ਦਾ ਕੋਈ।
ਹਾਂ।
ਚੱਲ ਫਾਇਦਾ ਹੋ ਗਿਆ, ਜਾਣਾ ਤਾਂ ਇਕੱਠੇ ਨਹੀਂ ਹੈ। ਜਾਣਾ ਅਸੀਂ ਹੁਣ ਬਾਜ਼ਾਰ ਚ ਨੂੰ ਘੁੰਮ ਗਏ ਆ। ਟਾਈਮ 10 ਵੱਜ ਜਾਣੇ ਆਪਾਂ ਨੂੰ, 9:30 ਹੋ ਗਏ ਹਨਾ, ਰੇਡੀਓ ਟਾਈਮ ਲੱਗ ਜਾਂਦਾ। ਲਓ ਜੀ ਬਾਈ, ਆ ਗਈ ਵਾਰੀ ਵੀ ਆਪਣੀ। ਇੱਕ ਪੰਜੇ 'ਚ ਖਾਸਾ ਮਾਲ ਤਾਰਤਾ ਤੇ ਉਹ ਸਾਹਮਣੇ ਜੱਗੇ ਦਾ ਵੀ ਲੱਗਣਾ। ਸੋਨਾਲੀਕਾ ਵਿਹਲਾ ਹੋ ਗਿਆ ਤੇ ਬਾਰਵਾਂ। ਹੁਣ ਦੋਹੇ ਮਸ਼ੀਨਾਂ ਇੱਕ ਸਾਈਡ ਆ ਗਈਆਂ, ਇੱਕ ਸਾਈਡ ਰੇੜੀਆਂ ਉਤਰਦੀਆਂ ਏ, ਇੱਕ ਸਾਈਡ ਟਰਾਲੀ। ਚੈਨ ਦੀ ਸਪੀਡ ਚੈੱਕ ਕਰੋ ਬਾਈ, ਸ਼ਾਮ ਨੂੰ ਕਿੰਨੀ ਕੁ ਹੁੰਦੀ ਹੈ। ਸ਼ਾਮ ਟਾਈਮ ਦਾ ਦੇਖ ਲਓ, ਇਹ ਕਹਿੰਦੇ ਰਾਤ ਨੂੰ ਸਪੀਡ ਵੱਧ ਜਾਂਦੀ ਹੈ, ਇੰਨੀ ਕੁ ਸਪੀਡ ਹੈ।
ਲਓ ਜੀ ਬਾਈ, ਆਪਣੇ ਵਾਲਾ ਹੋ ਗਿਆ ਵਿਹਲਾ। ਦੋ ਰੇੜੀਆਂ ਵੀ ਉਤਰ ਗਈਆਂ, ਉੱਧਰ ਜੱਗੇ ਦੀ ਵੀ ਆ ਗਈ ਵਾਰੀ। ਬੈਗ ਲਾਉਣ ਲੱਗ ਗਿਆ, ਇੱਧਰ ਸਫਾਈ ਵੀ ਹੋ ਗਈ। ਉਹ ਲਾਤਾ ਬੈਗ ਮੁੰਡੇ ਨੇ। ਹੋ ਗਿਆ ਬਾਈ, ਸੌ ਗਿਆ ਕਹਿੰਦਾ। ਉਹ ਸੌ ਗਿਆ ਬਾਈ। ਬਾਈ ਜੱਗੇ ਨੇ ਹਿੰਮਤ ਮਾਰੀ, ਮੈਂ ਤੇ ਪਹਿਲਾਂ ਆ ਗਿਆ, ਉਰੇ ਆ ਕੇ ਫਸ ਗਿਆ ਇਹ। ਬਾਰੀ 'ਚ ਫਸ ਗਿਆ ਜੱਗੇ। ਇੱਥੇ ਕੰਡਾ ਇਹ ਚੱਲਦਾ ਹੀ ਨਹੀਂ ਹੈਗਾ। ਪੰਜਾ ਬਿਮਾਰ ਹੈ ਵਾ, ਘੱਟ ਚੱਲਦਾ। ਆ ਨਵੇੜਾ ਬਹੁਤ ਕਰਦਾ ਜੇ ਚੱਲ ਪਵੇ ਬਾਈ ਇਹ। ਮਰਨਾ। ਲਓ ਭਾਈ, ਹੋ ਗਏ ਵਿਹਲੇ ਦੋਹੇ। ਮੇਰਾ ਹੋਇਆ 107 ਕੁਇੰਟਲ, ਜੱਗੇ ਵਾਲਾ ਦੇਖਦੇ ਹੁਣ ਕਿੰਨਾ ਹੁੰਦਾ 150 ਵਾਲੇ 'ਚ। ਬਾਈ ਜੱਗੇ ਦੇ ਟਰਾਲੇ ਖਾਲੀ ਹੁੰਦੇ ਹੁੰਦੇ ਟ੍ਰੇਨ ਇਹਦੀ ਚੈਨ ਦੀ ਸਪੀਡ ਵੱਧ ਗਈ ਦੇਖੋ। ਜੇ ਇੰਨੀ ਕੁ ਸਪੀਡ ਹੋਵੇ ਨਹੀਂ ਯਾਰ ਫਿਰ। ਲਓ ਜੀ ਬਾਈ, ਦੋਹੇ ਟਰਾਲੇ ਹੋ ਗਏ ਵਿਹਲੇ। ਜੱਗੇ ਦਾ ਹੋਇਆ 145, ਆਪਣਾ ਹੋਇਆ 17 ਤੇ ਰਹਿ ਗਿਆ ਬਸ ਲਾਸਟ ਵਾਰ ਪਰਚੀ ਬਸ ਐਨ ਹੋਣੇ ਆ, ਉਹਦੇ ਬਾਅਦ ਮੈਂ ਘਰ ਨੂੰ ਫਿਰ।